ਸਤਨਾਮ ਸਿੰਘ ਮੇਰਾ ਨਾਮ ਹੈ।
ਜਿਹੜਾ ਤੁਸੀਂ ਧਰਨਾ ਲਗਾਇਆ ਵਾ, ਕਿਸ ਕਾਰਨ ਲਗਾਇਆ, ਕੀ ਗੱਲ?
ਅਸੀਂ ਲਗਾਇਆ ਵੀ ਸਾਡੇ ਮੁੰਡੇ ਦੇ ਗੋਲੀਆਂ ਮਾਰੀਆਂ ਇਹਨਾਂ ਨੇ, ਸਾਡੇ ਸਾਰੇ ਟੱਬਰ ਨੂੰ ਮਾਰਨ ਲੱਗੇ ਜੇ। ਸਾਨੂੰ ਇਨਸਾਫ ਮਿਲਣਾ ਜੀ।
ਕਿੰਨਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਔਰ ਕੌਣ ਵਿਅਕਤੀ ਨੇ, ਕਿੱਥੋਂ ਦੇ ਨੇ?
ਸਾਡੇ ਲਾਗੇ ਘਰ ਦੇ ਲਾਗੇ ਨਾਲ ਹੀ ਆ, ਜਿਨ੍ਹਾਂ ਨੇ ਸਾਡੇ ਗੋਲੀਆਂ ਮਾਰੀਆਂ। ਅਸੀਂ ਰੂੜੀ ਤੋਂ ਆਨੇ ਵੀ ਅਸੀਂ ਪੰਚਾਇਤ ਨੂੰ ਇਕੱਠੇ ਕਰਦੇ ਹਾਂ ਤੇ ਇਹਨਾਂ ਨੇ ਸਾਡੇ ਤੇ ਪਹਿਲੋਂ ਹਮਲਾ ਬੋਲਤਾ ਇਹਨੇ ਤੇ ਗੋਲੀਆਂ ਮਾਰਦਾ ਮਾਰਦਾ ਸਾਡੇ, ਮਤਲਬ ਪਹਿਲੋਂ ਸਾਡੇ ਘਰ ਨੂੰ ਮਾਰੀਆਂ ਗੋਲੀਆਂ, ਗਲੀ 'ਚ ਮਾਰੀਆਂ ਗੋਲੀਆਂ।
ਕਿੰਨਾਂ ਨੇ ਮਾਰੀਆਂ, ਕੌਣ ਨੇ ਬੰਦੇ?
ਮੁੰਡੇ ਨੇ ਮਾਰੀਆਂ, ਉਹ ਸਰਬਜੀਤ ਦੇ ਮੁੰਡੇ ਨੇ ਮਾਰੀਆਂ।
ਕੌਣ ਹੈ ਉਹ ਬੰਦਾ?
ਸੁਮਨਪ੍ਰੀਤ ਉਹਦਾ ਨਾਂ।
ਨਹੀਂ, ਉਹ ਬੰਦਾ ਕੌਣ ਹੈ? ਲੀਡਰਾਂ ਨਾਲ ਸੰਬੰਧ ਰੱਖਦਾ ਜਾਂ ਕਿੰਨਾ ਰੱਖਦਾ?
ਲੀਡਰਾਂ ਨਾਲ ਰੱਖਦੇ ਆ ਜ਼ਿਆਦਾ।
ਅੱਛਾ।
ਆਹ, ਲੀਡਰਾਂ ਨਾਲ ਰੱਖਦੇ, ਆਮ ਪਾਰਟੀ ਦੇ ਵੀ ਇਹ ਪਾਰਟੀ ਕਰਕੇ ਇਹ ਕਰਦੇ ਸਾਰਾ। ਸਾਰੇ ਪਿੰਡ ਦੇ ਵਿੱਚ ਇਹਨਾਂ ਖਹਿਰ ਪਾਈ ਇਹਨਾਂ ਨੇ ਬਹੁਤ ਜ਼ਿਆਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਅਸੀਂ ਆਂਹਦੇ ਵੀ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਲੱਗਦਾ ਜਿਹੜਾ ਰਿਵਾਲਵਰ ਦੋ ਨੰਬਰੀ ਸੀ ਜਾਂ ਇੱਕ ਨੰਬਰੀ ਸੀ?
ਉਹ ਤੇ ਉਹ ਜਾਣਨਾ ਵੀ ਕੀ ਕਿੱਥੋਂ ਲਿਆਂਦਾ, ਕੀ ਕੀਤਾ ਇਹਨਾਂ ਨੇ। ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਬਹੁਤ ਜ਼ਿਆਦਾ ਇਹਨਾਂ ਨੇ।
ਠੀਕ।
ਸਾਡੇ ਸਾਰੇ ਜੀਆਂ ਜਾਂਦਾਂ ਨੂੰ ਮਾਰਨ ਲੱਗੇ ਸੀ।
ਠੀਕ।
ਅੱਜ ਥਾਣਾ ਘਰਿੰਡੇ ਦਾ ਤੁਸੀਂ ਬੈਠੇ ਜੋ, ਕਿਸ ਕਾਰਨ, ਕੀ ਨਾਂ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਥਾਣਾ ਘਰਿੰਡੇ ਦੇ ਨਜ਼ਦੀਕ ਪੈਂਦਾ ਪਿੰਡ ਨੱਥੂਪੁਰਾ, ਕਰੀਬ ਭਕਨੇ ਲਾਗੇ। ਉੱਥੇ ਸਾਡੇ ਰਿਸ਼ਤੇਦਾਰ ਨੇ, ਪੰਚਾਇਤ ਨੇ, ਮੇਰੇ ਸਹੁਰੇ ਆ ਜੀ, ਮੇਰੇ ਸਾਲੇ ਦੇ ਲੜਕੇ ਦੇ ਗੋਲੀ ਮਾਰੀ ਇੱਥੇ ਉਕਤ ਵਿਅਕਤੀ ਨੇ। ਝਗੜਾ ਕੀ ਆ ਜੀ, ਰੂੜੀਆਂ ਦਾ ਥਾਂ ਪੰਚਾਇਤ ਨੇ ਛੱਡਿਆ, ਉਕਤ ਵਿਅਕਤੀ ਨੇ ਅੱਧਾ ਥਾਂ ਅੱਗੇ ਵਲ ਲਿਆ, ਆਪਣੇ ਘਰ ਦੇ ਵਿੱਚ ਰਲਾ ਲਿਆ, ਦੂਜੀ ਅੱਧੇ ਤੇ ਕਬਜ਼ਾ ਕਰਨ ਲੱਗਾ ਸੀ ਤੇ ਉਹਨਾਂ ਨੇ ਆਖਿਆ ਵੀ ਸਾਨੂੰ ਪੰਚਾਇਤ ਨੇ ਖੱਡੇ ਦਿੱਤੇ ਆ, ਰੂੜੀਆਂ ਦਿੱਤੀਆਂ, ਅਸੀਂ ਇਹ ਮਤਲਬ ਕਿ ਰੂੜੀਆਂ ਜਿਹੜੀਆਂ ਵਾ ਇਹ ਸਾਨੂੰ ਇੱਥੇ ਸੁੱਟਣ ਦਿਓ। ਉਕਤ ਵਿਅਕਤੀਆਂ ਨੇ ਰੂੜੀ ਜਿਹੜੀ ਗਲੀ 'ਚ ਖਿਲਾਰਤੀ। ਜਦੋਂ ਮੁੰਡੇ ਰੂੜੀ ਇਕੱਠੀ ਕਰਨ ਆਏ ਆ, ਵਿਅਕਤੀ ਦੇ ਪਿਓ ਨੇ ਲਲਕਾਰਾ ਮਾਰਿਆ ਕਿ ਜਾਤੀ ਸ਼ਬਦ ਵਰਤ ਕੇ ਉਹਨੇ ਆਖਿਆ ਕਿ ਇਹਨੂੰ ਗੋਲੀ ਮਾਰ ਦੇ। ਉਕਤ ਵਿਅਕਤੀ ਸੁਮਨਦੀਪ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਬਲਜੀਤ ਸਿੰਘ ਦੀ ਲੱਤ ਵਿੱਚ ਦੋ ਬੁਲਟ ਮਾਰੇ, ਜਦੋਂ ਕੋਈ ਛੇ ਤੋਂ ਸੱਤ ਫਾਇਰ ਕੀਤੇ, ਰਾਉਂਡ ਫਾਇਰ ਕੀਤੇ ਨੇ।
ਸਰਬਜੀਤ ਸਿੰਘ ਉਹਦੇ ਪਿਓ ਦਾ ਨਾਂ, ਉਹਨੇ ਲਲਕਾਰਾ ਮਾਰਿਆ ਜੀ, ਉਹਨੇ ਗੋਲੀ ਮਾਰਨ ਨੂੰ ਕਿਹਾ ਵਾ। ਪੁਲਿਸ ਪ੍ਰਸ਼ਾਸਨ ਸਰਬਜੀਤ ਸਿੰਘ ਦੀ ਮਦਦ ਕਰਨ ਡਿਆ। ਉਹਨਾਂ ਸੁਮਨਦੀਪ ਸਿੰਘ ਤੇ FIR ਦਰਜ ਕਰਤੀ ਆ। ਚਲੋ ਧਾਰਾ ਮੈਨੂੰ ਨਹੀਂ ਪਤਾ ਜੀ, ਮੈਂ ਅਨਪੜ੍ਹ ਬੰਦਾ। ਆਂਦੇ ਆ ਕਿ ਪਹਿਲਾਂ 307 ਹੁੰਦੀ ਸੀ ਤੇ ਹੁਣ ਤੇ 109 ਹੋ ਗਈ ਆ। ਇਹ ਮੈਨੂੰ ਨਹੀਂ ਪਤਾ ਜੀ, ਇਹ ਗੌਰਮੈਂਟ ਦੇ ਕੰਮ ਆ, ਕੀ ਆ ਕੀ ਨਹੀਂ। ਬਾਕੀ ਇਹ ਆ ਕਿ ਜਿਹੜੇ ਪਰਿਵਾਰ ਦੇ ਗੋਲੀ ਵੱਜੀ ਆ, ਉਸ ਪਰਿਵਾਰ ਦੀ ਇੱਥੇ ਸੁਣਵਾਈ ਨਹੀਂ ਹੋ ਰਹੀ। ਇਹ ਨਹੀਂ ਪਤਾ ਵੀ ਸਾਨੂੰ ਕਾਹਦਾ ਦਬਾਅ ਆ, ਸਰਕਾਰ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ, ਜਾਂ ਲక్ష్ਮੀ ਦਾ ਦਬਾਅ ਆ, ਇਹਦਾ ਵੀ ਨਹੀਂ ਪਤਾ। ਦਬਾਅ ਹੈਗਾ, ਠੀਕ ਹੈ ਜੀ। ਪੁਲਿਸ ਪ੍ਰਸ਼ਾਸਨ ਤੋਂ ਮੰਗ ਅਸੀਂ ਇਹ ਕਰਦੇ ਹਾਂ ਕਿ ਉਕਤ ਵਿਅਕਤੀ ਸੁਮਨਦੀਪ ਸਿੰਘ ਦਾ ਫਾਦਰ ਸਰਬਜੀਤ ਸਿੰਘ, ਜੋ ਕਿ ਡਿਊਟੀ ਵੀ ਕਰਦਾ, ਔਨ ਡਿਊਟੀ ਆ, ਜਦੋਂ ਕਿ ਉਹ ਇਹਨਾਂ ਨੂੰ ਜਾਤੀ ਸ਼ਬਦ ਵਰਤ ਕੇ ਇਹ ਵੀ ਕਹਿੰਦਾ ਕਿ ਜੇ ਮੇਰਾ 5-7 ਲੱਖ ਲੱਗ ਜੂ ਤੇ ਮੈਂ ਕੋਈ ਗੱਲ ਨਹੀਂ ਲਾ ਦੂੰਗਾ, ਤੁਸੀਂ ਟੈਨਸ਼ਨ ਨਾ ਲਓ, ਭਾਵੇਂ ਇੱਕ ਅੱਧੀ ਗੋਲੀ ਹੋਰ ਵੱਜੇ। ਮੰਗ ਸਾਡੀ ਇਹ ਆ ਕਿ ਉਕਤ ਵਿਅਕਤੀ ਸਰਬਜੀਤ ਸਿੰਘ ਜਿਹੜਾ ਮੁੰਡੇ ਦਾ ਪਿਓ ਤੇ FIR immediately ਦਰਜ ਕੀਤੀ ਜਾਵੇ ਅਤੇ ਉਹਨਾਂ ਦੇ ਲਾਇਸੈਂਸ ਜ਼ਬਤ ਕਰਕੇ, ਹਥਿਆਰ ਜਮ੍ਹਾਂ ਕਰਕੇ ਤੇ ਪੁਲਿਸ ਮੈਡੀਕਲ ਕਰਾ ਕੇ ਤੇ ਉਕਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਕੇ ਤੇ ਜੇਲ੍ਹ ਭੇਜਿਆ ਜਾਵੇ।
ਧਰਨਾ ਉਹਨੇ ਰਾਤੀ ਲਗਾਇਆ ਵਾ, ਕਿੰਨੇ ਟਾਈਮ ਤੱਕ ਚੱਲੇਗਾ?
ਇਹ ਅਣਮਿੱਥੇ ਤੱਕ ਚੱਲੂਗਾ ਜੀ, ਜਦ ਤੱਕ FIR ਦਰਜ ਨਹੀਂ ਹੁੰਦੀ, ਬਹਿਣਾ ਪਵੇ।
ਘਰਿੰਡੇ ਦੇ ਬਾਹਰ ਇਹਨਾਂ ਵੱਲੋਂ।
ਬ੍ਰਦਰ, ਮੁਕੱਦਮਾ ਅੰਡਰ ਇਨਵੈਸਟੀਗੇਸ਼ਨ ਹੈ ਜੀ। ਜਿਹੜਾ ਮੇਨ ਦੋਸ਼ੀ ਸੀਗਾ, ਮੁੰਡਾ ਜਿਹੜਾ ਸੀਗਾ ਸੁਮਨਦੀਪ ਸਿੰਘ, ਉਹਨੂੰ ਆਪਾਂ ਅਰੈਸਟ ਕਰ ਲਿਆ ਜੀ। ਠੀਕ ਹੈ ਜੀ। ਜਿਹੜੇ ਇਹ ਗੱਲ ਕਹਿ ਰਹੇ ਨੇ ਵੀ ਉਹਦੇ ਪਿਓ ਨੂੰ ਵਿੱਚ ਵਾਚਿਆ ਜਾਵੇ, ਉਹਦੀ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਪਰਿਵਾਰ ਦਾ ਕਹਿਣਾ ਕਿ ਉਹਨਾਂ ਦਾ ਪਿਓ ਵੀ ਨਾਲ
ਚਲੋ ਮੈਂ ਤਾਈਆਂ ਬ੍ਰਦਰ ਤੁਹਾਨੂੰ ਇਹ ਗੱਲ ਕਹਿ ਰਿਹਾ ਨਾ ਜੀ, ਉਹ ਆਪਾਂ ਇਨਵੈਸਟੀਗੇਸ਼ਨ ਦੇ ਅੰਡਰ ਹੈਗਾ। ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਜਿਹੜੀ ਰਿਵਾਲਵਰ ਨਾਲ ਗੋਲੀ ਚਲਾਈ, ਉਹ ਕਬਜ਼ੇ 'ਚ ਲਿੱਤੀ ਗਈ ਹੈ?
ਹਾਂ, ਲੈ ਲਿਆ ਜੀ, ਸਭ ਕੁਝ।
ਕੀ ਉਹ ਲਾਇਸੈਂਸ ਰੱਦ ਹੋਏਗਾ ਔਰ?
ਹਾਂ, ਬਿਲਕੁਲ ਜੀ, ਬਿਲਕੁਲ, ਲਿਖ ਕੇ ਵੀ ਭੇਜ ਦਿੱਤਾ।
ਨਹੀਂ, ਉਹ ਲਾਇਸੈਂਸ
ਹਾਂ ਜੀ, ਲਾਇਸੈਂਸ ਜਿਹੜਾ ਉਹ ਤਾਂ ਰੱਦ ਕਰਨ ਵਾਸਤੇ ਭੇਜ ਦਿੱਤਾ ਜੀ।
ਮੁੰਡੇ ਦੇ ਨਾਂ ਤੇ?
ਮੁੰਡੇ ਦਾ ਆਪਾਂ ਰੱਦ ਕਰਨ ਵਾਸਤੇ ਭੇਜ ਦਿੱਤਾ।
ਕਿਹਦੇ ਨਾਂ ਤੇ ਸੀ ਉਹ?
ਪਿਓ, ਇਹ ਮੁੰਡੇ ਦੇ ਨਾਂ ਤੇ ਸੀ।
ਨਹੀਂ, ਤੁਸੀਂ ਹੁਣੇ ਕਹਿ ਰਹੇ ਪਿਓ ਦੇ ਨਾਂ ਤੇ, ਹੁਣ ਤੁਸੀਂ ਕਹਿ ਰਹੇ ਕਿ ਮੁੰਡੇ ਦੇ ਨਾਂ ਤੇ।
ਯਾਰ।
ਹਾਂਜੀ।
ਤੁਸੀਂ ਮੈਨੂੰ ਪੁੱਛ ਰਹੇ ਹੋ, ਮੈਂ ਸਿਆਣਾ ਕਿ ਤੂੰ ਸਿਆਣਾ?
ਸਰ, ਤੁਸੀਂ ਦੱਸ ਰਹੇ ਹੋ।
ਡੀਐਸਪੀ ਮੈਂ ਵਾਂ ਕਿ ਤੁਸੀਂ ਹੋ?
ਤੁਸੀਂ ਜੇ ਤੁਸੀਂ
ਬਿਲਕੁਲ ਜੀ।
ਐਸਐਚਓ ਉਹ ਨੇ ਕਿ ਤੁਸੀਂ ਐਵੇਂ ਕੁਐਸਚਨ ਨੂੰ ਨਾ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਨਾ ਕਰੋ।
ਦਰਅਸਲ ਉਸ ਸਮੇਂ ਉਹਦਾ ਪਿਓ ਨਾਲ ਸੀ, ਉਸ ਤੇ ਕੋਈ ਕਾਰਵਾਈ ਕੀਤੀ ਗਈ ਜਾਂ ਨਹੀਂ ਕੀਤੀ
ਤੁਸੀਂ ਕਹਿ
ਇਸ ਕਰਕੇ ਵਾਟਐਵਰ ਬ੍ਰਦਰ, ਮਸਲਾ ਅੰਡਰ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸ ਦਿੱਤਾ। ਜੋ ਵੀ ਤੱਥ ਆਉਣਗੇ ਸਾਹਮਣੇ, ਤੁਹਾਨੂੰ ਦੱਸ ਦਿਆਂ। Okay, thank you.